ਬਟਾਲਾ ਦੇ ਗੁਰਦਾਸਪੁਰ ਰੋਡ ਤੇ ਪਿੰਦ ਪਰੇ ਹਾਲਾਤਾਂ ਵਿੱਚ ਨੌਜਵਾਨ ਦੀ ਲਾਸ਼ ਮਿਲੀ ਲਾਸ਼ ਦੇ ਨੇੜੇ ਨਸ਼ੀਲੇ ਪਦਾਰਥ ਪਏ ਹੋਏ ਸਨ ਟੀਕੇ ਸਰਿੰਜਾ ਆਦਿ ਨੌਜਵਾਨ ਦੀ ਪਛਾਣ ਬਟਾਲਾ ਦੇ ਗਾਂਧੀ ਕੈਂਪ ਵਿੱਚ ਰਹਿਣ ਵਾਲੇ ਨੌਜਵਾਨ ਵਜੋਂ ਹੋਈ ਮੌਕੇ ਤੇ ਆਏ ਮ੍ਰਿਤਕ ਦੇ ਪਰਿਵਾਰਕ ਵਾਲਿਆਂ ਨੇ ਕਿਹਾ ਕਿ ਇਹ ਨੌਜਵਾਨ ਥੋੜਾ ਬੋਧਾ ਨਸ਼ਾ ਕਰਦਾ ਸੀ ਪਰ ਇਸ ਦਾ ਕਤਲ ਕੀਤਾ ਗਿਆ ਹੈ ਇਹ ਕੱਲ ਤੋਂ ਘਰੋਂ ਬਾਹਰ ਸੀ ਕਾਰ ਨਹੀਂ ਸੀ ਆਇਆ ਇਸ ਦੇ ਗਰਦਨ ਤੇ ਨਿਸ਼ਾਨ ਸਨ ਇਸ ਤੋਂ ਲੱਗਦਾ ਹੈ ਕਿ ਇਸ ਦਾ ਕਤਲ ਹੋਇਆ ਹੈ ਮੋਕੇ ਤੇ ਆਏ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਤਲ ਹੈ ਜਾਂ ਕੁਝ ਹੋਰ ਪੋਸਟਮਾਰਟਮ ਤੋਂ ਮਗਰੋਂ ਪਤਾ ਲੱਗੇਗਾ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਰੇਣਾ ਤੋ ਹੈ ਤੈਨੂੰ ਨਾਲੇ ਬਾਹਰ ਦੇ ਰਹੀ ਬਾਹਰ ਦੇ ਰਹੀ ਆ ਤੈਨੂੰ ਸਾਢੇ 3 ਵਜੇ ਦਾ ਘਰ ਹੋਇਆ ਵਾ ਹਾਈ ਰਲਦਾ ਏ ਨਹੀਂ ਆਇਆ ਮੁਰਗੇ ਮੈਂ ਬੂਆ ਬੰਦੀ ਲਈ ਸਾਰੀ ਰਾਤ ਮੈਂ ਬੂਆ ਖੋਲਿਆ ਪੋਤਾ ਆਗਾ ਪੋਤਾ ਦੇ ਬੰਦੀ ਲਈ ਮੇਰਾ ਪੋਤਾ ਨਹੀਂ ਆਇਆ ਹਾਤਾ ਮੇਰਾ ਪੋਤਾ ਲੈ ਬੰਦੀ ਲਈ ਸਾਰਾ ਮਰੀਏ ਮੇਰਾ ਜਿੱਦੀ ਬੰਦ ਮੇਰਾ ਕਿਹਨੋਂ ਤੇ ਤੋੜ ਵਾਏ ਓਏ ਵੱੜ ਗਿਆ ਮੇਰੇ ਦੋਵੇਂ ਪੁੱਤਾਂ ਇਹ ਵੀ ਵੱੜ ਗਿਆ ਉਹ ਵਾਲਾ ਹੀ ਵੱੜ ਗਿਆ ਇਹ ਵੀ ਨੋਕ ਤੇ ਮੰਡੀ ਤੇ ਮੈਂ ਖਾਣੀ ਤੇ ਨਿਕਾਉਂਦੀ ਮੈਂ ਕੱਲੀ ਰਹਿ ਗਈ ਜੋ ਮੇਰਾ ਆਹ ਕਦਾਈ ਮਾੜਾ ਮੋਟਾ ਅੱਜ ਮਰ ਜਾ ਰਿਹਾ ਕਿ ਦਿੱਤਾ ਪਰਸੋ ਦਾ ਪਰਸੋ ਦਾ ਕੀ ਇਹਨਾਂ ਦੇ ਦਿੱਤਾ ਇੰਨੀ ਕੁ ਪੁੜੀ ਚ ਚੁੱਟੀ ਨਹੀਂ ਆਈ ਚੁੱਟੀ ਨਹੀਂ ਆਈ ਮੁੰਡੇ ਨੂੰ ਇਹ ਲੱਲੀਆਂ ਦੀ ਗਲੀ 'ਚ ਜਾਂਦਾ ਸੀ ਉਹਨਾਂ ਦੀ ਲੱਲੀ ਚ ਗਲੀ 'ਚ ਜਾਂਦਾ ਮੇਰਾ ਨਾ ਰਾਜਾ ਜੀ ਮੇਰੇ ਤਾਇ ਦਾ ਬੇਟਾ ਵਾ ਇਹ ਸੰਦੀਪ ਸਿੰਘ ਨਾ ਜੇ ਦਾ ਇਹ ਨਸ਼ਾ ਕਰਦਾ ਸੀ ਪਰ ਇਹ ਕਤਲਵਾਇ ਨਸ਼ੇ ਨਾਲ ਨਹੀਂ ওভারਡੋਜ਼ ਨਾਲ ਨਹੀਂ ਮਰਿਆ ਤੁਹਾਡੇ ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ ਗਲ ਘੁੱਟ ਕੇ ਮਾਰਿਆ ਗਿਆ ਇਹਨੂੰ ਇਹ ਇਹ ਸਾਰਾ ਸਰਕਾਰਾਂ ਦਾ ਬੇੜਾ ਗਰ ਗਿਆ ਪੁਲਿਸ ਦਾ ਪੂਰਾ ਫੇਲਿਅਰ ਆ ਇੱਥੇ ਸ਼ਰੇਆਮ ਨਸ਼ਾ ਵੀ ਕਹਿੰਦੇ ਆ ਕੈਂਪ ਦੇ ਵਿੱਚ ਸਬਜ਼ੀ ਨਹੀਂ ਮਿਲਦੀ ਜਿੱਦਾਂ ਭਾਂਜੇ ਨਸ਼ਾ ਕੈਂਪ ਚੋਂ ਮਿਲੰਦੇ ਆਗਾ ਤੁਹਾਡਾ ਕੀ ਲੱਗਦਾ ਹੈ ਇਹ ਇਹ ਮੇਰੇ ਤਾਇ ਦਾ ਬੇਟਾ ਜੀ ਬ੍ਰਦਰ ਆ ਮੇਰਾ ਭਰਾ ਹੀ ਮੇਰਾ ਇਹ ਸਾਰਾ ਘਰ ਨਸ਼ੇ ਨੇ ਬਰਬਾਦ ਕੀਤਾ ਸਾਰਾ ਘਰ ਇੱਥੇ ਆ ਕੇ ਦੇਖਿਆ ਇਹ ਪਿਆ ਸੀਗਾ ਆ ਕੇ ਅਸੀਂ ਦੇਖਿਆ ਤੇ ਗਲੇ ਦੇ ਨਿਸ਼ਾਨ ਆ ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ ਮਾਰਿਆ ਗਿਆ ਇਹ ਕੱਲ ਰਾਤ ਦਾ ਨਿਕਲਿਆ ਘਰੋਂ ਸੰਦੀਪ ਸਿੰਘ ਨਾਮ ਇਹਦਾ ਇਹ ਫੈਮਲੀ ਚ ਕੱਲੇ ਮਾਂ ਬੋਤੀ ਆ ਤੇ ਤਾਇਆ ਦੋ ਭਰਾ ਅੱਗੇ ਮਰ ਗਏ ਆ ਤਾਇਆ ਜੀ ਵੀ ਇਹਨਾਂ ਦੀ ਦੁੱਖ ਪੂਰਾ ਹੋ ਗਿਆ ਵਾ ਇਹ ਸਾਰਾ ਘਰ ਨਸ਼ੇ ਨੇ ਤਬਾਹ ਕੀਤਾ ਇਹ ਸਰਕਾਰਾਂ ਦੀ ਗਲਤੀ ਆ ਇਹ ਨਸ਼ੇ ਨਾਲ ਮੇਰੇ ਲੱਗਦਾ ਕਿ ਵੇਖੋ ਜੀ ਤੁਹਾਡੇ ਸਾਹਮਣੇ ਆ ਤੁਸੀਂ ਨਹੀਂ ਨਹੀਂ ਤੁਸੀਂ ਗਲੇ ਦੇ ਨਿਸ਼ਾਨ ਆ ਤੁਸੀਂ ਲਾਓ ਫੁਟੇਜ ਲਓ ਇਹਦੀ ਜੋ ਵੀ ਹੈਗਾ ਸਾਨੂੰ ਇਨਸਾਫ ਦਿਓ ਜੋ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਉਹਨਾਂ ਦਾ ਕੋਈ ਪਤਾ ਨਹੀਂ ਅੱਜ ਹੀ ਸਾਨੂੰ ਆਪਣਾ ਰੈੱਡ ਕੋਡ ਮਿਲੀ ਹੈ ਜਿਹਨੂੰ ਚੈੱਕ ਕੀਤਾ ਗਿਆ ਤੇ ਇਹਨੂੰ ਹੁਣ ਅਸੀਂ ਡਾਕਟਰ ਕੋਲੋਂ ਇਹ ਪੋਸਟਮਾਰਟਮ ਕਰਵਾਵਾਂਗੇ ਜੋ ਸਾਹਮਣੇ ਆਊਗਾ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ ਸਲਾਮ ਨਾਮਸੀ ਇਹ ਪਤਾ ਕਰ ਰਹੇ ਠੀਕ ਹੈ ਨਸ਼ੇ ਦਾ ਅਸਮਾਨ ਤੇ ਆ ਸੰਜਾ ਹੋ ਗਿਆ ਉਹ ਜਿਹਦਾ ਪਿਤਾ ਕਹਿੰਦਾ ਮੈਂ ਕਤਲ ਦਾ ਪਰ ਨਸ਼ੇ ਦਾ ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ ਪਰਿਵਾਰ ਨੇ ਬਿਆਨ ਦਰਜ ਕਰਾਇਆ ਪਰਿਵਾਰ ਨੇ ਕਰਵਾਣ ਲੱਗ ਪਿਆ